ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਹੈ, ਤੁਸੀਂ ਸੁਣਾਓ?
ਹੋਰ?
ਆਜੋ ਅੰਦਰ, ਬੜੀ ਦੇਰ ਬਾਅਦ ਆਏ ਹੋ ਮਾਸੀ ਜੀ।
ਮੇਰਾ ਵੀ ਬੜਾ ਦਿਲ ਕਰਨ ਡਿਆ ਸੀ ਤੁਹਾਨੂੰ ਮਿਲਣ ਨੂੰ, ਬੜਾ ਯਾਦ ਆਉਣ ਡਈ ਤੁਹਾਡੀ। ਮੈਂ ਕਿਹਾ ਚੱਲ ਇੱਕ ਦੋ ਦਿਨ ਰਹਿ ਹੀ ਆਉਣੀ ਆ।
ਅੱਛਾ ਅੱਛਾ। ਹਾਂ ਚਲੋ, ਬਹਿ ਜਾਓ ਤੁਸੀਂ ਮਾਸੀ ਜੀ, ਮੈਂ ਪਾਣੀ ਲੈ ਕੇ ਆਉਣੀ ਆ।
ਨਹੀਂ ਨਹੀਂ, ਲੱਸੀ ਨਹੀਂ ਹੈਗੀ?
ਲੱਸੀ? ਨਹੀਂ, ਲੱਸੀ ਤੇ ਨਹੀਂ ਹੈਗੀ।
ਚੱਲ ਜੇ ਲੱਸੀ ਨਹੀਂ ਹੈਗੀ ਤੇ ਫਿਰ ਨਿੰਬੂ ਪਾਣੀ ਬਣਾ ਦੇ।
ਨਿੰਬੂ ਵੀ ਨਹੀਂ ਹੈਗੇ ਮਾਸੀ ਜੀ। ਚੱਲ ਕੋਈ ਨਹੀਂ, ਇਹ ਆਉਂਦੇ ਆ ਨਾ ਸ਼ਾਮੀ ਤੇ ਨਿੰਬੂ ਆਪੇ ਫਿਰ ਮੈਂ ਇਹਨਾਂ ਕੋਲ ਮੰਗਾਉਣੀ ਆ।
ਚੱਲ ਪਾਣੀ ਲਿਆ ਦੇ ਫਿਰ।
ਹਾਂ ਲਿਆਉਣੀ ਮੈਂ। ਆਏ ਹਾਏ, ਇੱਕ ਤੇ ਆਹ ਪਤਾ ਨਹੀਂ ਕਿੱਥੋਂ ਆ ਗਈ ਮਾਸੀ ਜੀ। ਮੇਰਾ ਤਾਂ ਅੱਗੇ ਨਹੀਂ ਕੰਮ ਕਰਨ ਨੂੰ ਦਿਲ ਕਰਦਾ ਤੇ ਸੰਜੂ ਵੀ ਰੋ ਰੋ ਕੇ ਹੀ ਕੰਮ ਕਰਦੇ ਨੇ। ਉੱਤੋਂ ਹੀ ਕਹੀ ਜਾਂਦੀ ਹੈ ਕਿ ਮੈਂ ਹਜੇ ਦੋ ਕੁ ਦਿਨ ਰਹਿਣਾ ਹੈ। ਇਹ ਤੇ ਪੰਗਾ ਹੀ ਪੈ ਗਿਆ। ਆਹ ਲਓ ਪਾਣੀ। ਮਾਸੀ ਜੀ ਬਵੋ ਤੁਸੀਂ, ਮੈਂ ਨਾ ਚਾਹ ਲੈ ਕੇ ਆਉਣੀ ਆ।
ਨਹੀਂ ਨਹੀਂ, ਚਾਹ ਰਹਿਣ ਦੇ। ਸਿਮੀ, ਕੌਫੀ ਨਹੀਂ ਹੈਗੀ?
ਕੌਫੀ? ਨਹੀਂ ਮਾਸੀ ਜੀ, ਕੌਫੀ ਤੇ ਅਸੀਂ ਪੀਂਦੇ ਨਹੀਂ ਨਾ, ਇਸ ਕਰਕੇ ਕਦੇ ਲਿਆਂਦੀ ਵੀ ਨਹੀਂ।
ਚੱਲ ਕੋਈ ਨਹੀਂ, ਫਿਰ ਠਹਿਰ ਕੇ ਚਾਹ ਪੀ ਲੈਨੇ ਆ।
ਚਲੋ ਠੀਕ ਆ।
ਸੰਜੂ ਕੰਮ ਤੇ ਗਿਆ ਆ? ਕਦੋਂ ਕੁ ਆਉਣਾ ਉਹਨੇ?
ਉਹਨਾਂ ਨੇ ਤਾਂ ਸ਼ਾਮੀ ਆਉਣਾ ਜੇ।
ਅੱਛਾ ਅੱਛਾ, ਤੇਰੇ ਨਾਲ ਠੀਕ ਠਾਕ ਰਹਿੰਦਾ ਆ?
ਹਾਂ ਹਾਂ, ਮੇਰੇ ਨਾਲ ਬੜੇ ਵਧੀਆ ਰਹਿੰਦੇ ਨੇ।
ਚੱਲ ਚੰਗਾ ਆ। ਸਿੰਮੀ, ਮੇਰੀ ਬਾਂਹ ਬੜੀ ਦੁਖਣ ਡਈ, ਘੁੱਟ ਦੇ ਹਾਂ। ਆ ਬੱਸ 'ਚ ਜਦੋਂ ਆਈ ਨਾ, ਹਲਾਰੇ ਬੜੇ ਵੱਜੇ ਆ, ਬੜੀ ਦੁਖਣ ਡਈ ਆ।
ਬਾਂਹ? ਮਾਸੀ ਜੀ, ਬਾਂਹ ਤੇ ਮੈਂ ਕਦੇ ਘੁੱਟੀ ਨਹੀਂ ਹੈਗੀ। ਤੁਸੀਂ ਇਦਾਂ ਕਰੋ, ਸੰਜੂ ਨੂੰ ਆ ਲੈਣ ਦਿਓ, ਆਪੇ ਉਹੀ ਘੁੱਟ ਦੇਣਗੇ। ਉਹ ਨਾ ਹੋਵੇ ਮੈਂ ਤੁਹਾਡੀ ਬਾਂਹ ਘੁੱਟਾਂ ਤੇ ਉਹ ਹੋਰ ਦਰਦ ਕਰਨ ਲੱਗ ਜੇ। ਤੁਸੀਂ ਇਦਾਂ ਕਰੋ, ਸੰਜੂ ਆਉਂਦੇ ਆ ਨਾ ਤੇ ਉਹਦੇ ਕੋਲ ਘਟਾ ਲਿਓ ਬਾਂਹ।
ਹਾਏ ਹਾਏ, ਤੈਨੂੰ ਬਾਂਹ ਹੀ ਘੁੱਟਣ ਨੂੰ ਕਹਿਤਾ ਆ, ਹੋਰ ਕੀ ਕਹਿਤਾ? ਇੱਧਰ ਫੜਾ ਫੋਨ।
ਓਹੋ ਮਾਸੀ ਜੀ, ਤੁਸੀਂ ਆਹ ਕੀ ਕਰਤਾ ਏ?
ਕੁਛ ਨਹੀਂ ਹੋ ਗਿਆ, ਸਾਫ਼ ਕਰ ਲਈ।
ਆ ਲੈ ਫੜ ਬਾਂਹ ਘੁੱਟ ਮੇਰੀ। ਹਾਏ ਹਾਏ, ਨਹੀਂ ਇੰਨੀ ਜ਼ੋਰ ਜ਼ੋਰ ਕੇ ਘੁੱਟਣ ਲੱਗ ਪਈ ਆ, ਪਹਿਲੇ ਤਾਂ ਤੂੰ ਬੜੀ ਸੋਹਣੀ ਘੁੱਟਣ ਡਈ ਸੀ।
ਮਾਸੀ ਜੀ, ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ, ਮੈਂ ਕਦੇ ਕਿਸੇ ਦੀ ਬਾਂਹ ਨਹੀਂ ਘੁੱਟੀ।
ਚੱਲ ਛੱਡ, ਮੈਂ ਉੱਥੇ ਲੰਮੇ ਪੈਣੀ ਆ ਤੇ ਆ ਕੇ ਮੇਰੀਆਂ ਲੱਤਾਂ ਘੁੱਟ, ਬੜੀਆਂ ਪਿੰਨੀਆਂ ਦੁਖਣ ਡੀਆਂ ਆ। ਚੱਲ ਆ ਜਾ, ਚੱਲ ਆ ਜਾ, ਸੋਚੀ ਕੀ ਜਾਨੀ ਆ ਹੁਣ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਸੰਜੂ?
ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਹਾਂ ਠੀਕ ਆ।
ਤੁਸੀਂ ਅੱਜ ਛੇਤੀ ਆ ਗਏ ਹੋ, ਤੁਹਾਨੂੰ ਪਤਾ ਸੀ ਮਾਸੀ ਨੇ ਆਉਣਾ?
ਨ- ਨਹੀਂ।
ਹਾਂ ਪਤਾ ਸੀ, ਤੈਨੂੰ ਮੈਂ ਫੋਨ ਤੇ ਕੀਤਾ ਸੀ, ਤੂੰ ਆਨਾ ਲੇਟ ਆਉਣਾ ਆ, ਫੇਰ ਮੈਂ ਆ ਗਈ।
ਉਹ ਉਹ ਮਾਸੀ ਜੀ, ਹਾਂ ਹਾਂ ਹਾਂ, ਤੁਸੀਂ ਕੀਤਾ ਸੀ ਫੋਨ, ਮੇਰੇ ਨਾ ਦਿਮਾਗ 'ਚ ਨਿਕਲ ਗਈ ਗੱਲ ਵੀ ਤੁਸੀਂ ਆਉਣਾ ਵਾ।
ਅੱਛਾ ਠੀਕ ਆ, ਪਾਣੀ ਫਿਰ?
ਨਹੀਂ ਨਹੀਂ, ਤੂੰ ਬਹਿ ਮਾਸੀ ਲਾਗੇ, ਮੈਂ ਆਪੇ ਪੀ ਲੈਣਾ ਜਾ ਕੇ।
ਕਿਉਂ, ਆਪੇ ਤੈਨੂੰ ਸਿੰਮੀ ਲਿਆ ਕੇ ਦਿੰਦੀ, ਬਹਿ ਤੂੰ।
ਉਹ ਨਹੀਂ ਨਹੀਂ ਮਾਸੀ ਜੀ, ਮਾਰੋ ਤੁਸੀਂ ਗੱਲਾਂ ਗੁੱਲਾਂ, ਨਾਲੇ ਮੈਂ ਸਮਾਨ ਜਿਹਾ ਰੱਖ ਲੈਣਾ, ਪਾਣੀ ਪੀ ਲੈਣਾ ਰਸੋਈ 'ਚ। ਸ਼ਮੀ, ਅੱਜ ਧਰਨਾ ਕੀ ਆ?
ਇਦਾਂ ਕਰੋ ਹਾਂ, ਪਨੀਰ ਲੈ ਆਓ ਜਾ ਕੇ।
ਨਹੀਂ ਨਹੀਂ, ਪਨੀਰ ਰਹਿਣ ਦੋ, ਉਹ ਨਹੀਂ ਮੈਂ ਖਾਣਾ।
ਕਿਉਂ?
ਮੈਨੂੰ ਮਨਾ ਕੀਤਾ ਆ। ਤੁਸੀਂ ਏਦਾਂ ਕਰ ਹਾਂ, ਜਾਂ ਭਰਨ ਵਾਲੇ ਬੈਂਗਣ ਤੇ ਜਾਂ ਕਰੇਲੇ ਲੈ ਆ।
ਮਾਸੀ ਜੀ, ਭਰਨ ਵਾਲੇ ਕਰੇਲੇ ਉਹ ਕਿੰਨੇ ਬਣਾਉਣੇ ਆ?
ਕਿਉਂ, ਤੈਨੂੰ ਨਹੀਂ ਬਣਾਉਣੇ ਆਉਂਦੇ?
ਨਹੀਂ ਨਹੀਂ ਮਾਸੀ ਜੀ, ਇਦਾਂ ਦੀ ਕੋਈ ਗੱਲ ਨਹੀਂ ਗੀ। ਪਨੀਰ ਦਰਅਸਲ ਛੇਤੀ ਬਣ ਜਾਂਦਾ ਵਾ, ਝੱਟ ਤੜਕਾ ਲਾਈਏ ਤੇ ਮਿੰਟੋ ਮਿੰਟ ਬਣ ਕੇ ਸਬਜ਼ੀ ਤਿਆਰ ਹੋ ਜਾਂਦੀ ਆ। ਬੈਂਗਣ ਵਾਲੀ ਤੁਹਾਨੂੰ ਪਤਾ ਹੀ ਹੈ ਕਿੰਨਾ ਮਟੀਰੀਅਲ ਤਿਆਰ ਕਰਨਾ ਪੈਂਦਾ ਵਾ, ਹਨਾ? ਤੇ ਪਨੀਰ ਜਿਹੜਾ ਵਾ ਛੇਤੀ ਬਣ ਜਾਂਦਾ, ਉਹ ਤੇ ਮੇਰੇ ਵਰਗਾ ਵੀ ਮਿੰਟੋ ਮਿੰਟ ਤੜਕਾ ਲਾ ਲੈਂਦਾ ਵਾ।
ਨਹੀਂ ਨਹੀਂ, ਮੈਂ ਤੇ ਭਰਵੇਂ ਬੈਂਗਣ ਹੀ ਖਾਣੇ ਆ।
ਚਲੋ ਕੋਈ ਗੱਲ ਨਹੀਂ ਮਾਸੀ, ਮੈਂ ਲੈ ਆਉਣਾ, ਭਰਵੇਂ ਬੈਂਗਣ ਹੀ ਲੈ ਆਉਣਾ।
ਕਿੱਦਾਂ ਫੋਨ ਚਲਾਉਣ ਡਈ ਆ, ਇਹਨੂੰ ਤੇ ਮੈਂ ਚਲਾਉਣੀ ਆ ਫੋਨ ਜਾ ਕੇ। ਸਿੰਮੀ, ਸਿੰਮੀ,
ਇੱਕ ਤੇ ਨਾ ਇਹ ਵੀ ਨਹੀਂ ਟਿਕਦੀ, ਮਾਰੀ ਜਾਏ ਆਵਾਜ਼ਾਂ। ਮੈਂ ਵੀ ਨਹੀਂ ਜਾਣਾ ਜੂਣਾ।
ਸਿੰਮੀ, ਸਿੰਮੀ। ਇਹਨੇ ਏਦਾਂ ਨਹੀਂ ਸੁਣਨਾ, ਫੋਨ ਹੀ ਚਲਾਉਣ ਡਈ ਆ ਨਾ, ਇਹਨੂੰ ਫੋਨ ਹੀ ਕਰਦੀ ਆ।
ਓਹੋ, ਫੋਨ ਹੀ ਕਰਤਾ ਈ, ਲੱਗਦਾ ਜਾਣਾ ਹੀ ਪੈਣਾ। ਹਾਂਜੀ ਮਾਸੀ ਜੀ, ਫੋਨ ਕਰੀ ਜਾਣ ਡੇ ਸੀ।
ਤੇ ਤੈਨੂੰ ਕਿੰਨੀਆਂ ਆਵਾਜ਼ਾਂ ਮਾਰੀਆਂ, ਤੈਨੂੰ ਸੁਣਦੀ ਨਹੀਂ ਕੋਈ ਆਵਾਜ਼?
ਮੈਂ ਫੋਨ ਚਲਾਉਣ ਡਈ ਸੀ, ਪਤਾ ਹੀ ਨਹੀਂ ਲੱਗਾ।
ਜਾਂ ਇੱਕ ਪਾਣੀ ਦਾ ਗਲਾਸ ਲਿਆ ਕੇ ਦੇ।
ਪਾਣੀ? ਓਹੋ ਮਾਸੀ ਜੀ, ਇੰਨੇ ਕੁ ਕੰਮ ਵਾਸਤੇ ਫੋਨ ਕਰੀ ਜਾਣ ਡੇ ਸੀ।
ਤੇ ਹੋਰ ਕਿਹਨੂੰ ਕਹਿਣਾ ਆ? ਤੂੰ ਹੀ ਘਰ ਵਿੱਚ, ਤੈਨੂੰ ਹੀ ਕਹਿਣਾ ਆ।
ਲਿਆ ਦਿੰਨੀ ਆ।
ਸੰਜੂ ਠੀਕ ਹੀ ਆਂਦਾ ਸੀ, ਮਾਸੀ ਇਹ ਕੰਮ ਕੁੰਮ ਨਹੀਂ ਕਰਦੀ, ਉਹਦੀ ਸਹੀ ਗੱਲ ਆ।
ਸੰਜੂ, ਸੰਜੂ,
ਕੀ ਆ?
ਉੱਠ ਜੋ ਤੇ ਉੱਠ ਕੇ ਤੇ ਮਾਸੀ ਦੇ ਸੁੱਤੇ ਸੁੱਤੇ ਝਾੜੂ ਲਾ ਦੋ।
ਉਹ ਯਾਰ ਆਹ ਜੋੜੇ ਤੇਰੇ ਅੱਗੇ ਹੱਥ, ਅੱਜ ਤੇ ਮੈਂ ਲੰਮੇ ਪੈਣ ਤੇ ਤੈਨੂੰ ਪਤਾ ਮਾਸੀ ਆਈ ਆ, ਤੂੰ ਅੱਗੋਂ ਝਾੜੂ ਦਾ ਸੋਲਾ ਲੈ ਕੇ ਆ ਗਈ ਆ।
ਮੈਨੂੰ ਅੱਗੇ ਤੁਹਾਡੀ ਮਾਸੀ ਤੇ ਕੱਲ ਦਾ ਬੜਾ ਗੁੱਸਾ ਚੜਿਆ ਜੇ, ਇਹ ਨਾ ਹੋਵੇ ਕਿ ਗੁੱਸਾ ਸਾਰਾ ਤੁਹਾਡੇ ਤੇ ਨਿਕਲ ਜੇ। ਇਸੇ ਕਰਕੇ ਮੈਂ ਕਹਿਣ ਡਈ ਆ ਕਿ ਉੱਠੋ, ਹਜੇ ਉਹ ਸੁੱਤੀ ਹੈ ਤੇ ਸੁੱਤਿਆਂ ਸੁੱਤਿਆਂ ਆਪੇ ਲਾ ਦੋ ਫਟਾਫਟ।
ਉਹ ਯਾਰ ਜੇ ਉੱਠ ਕੇ ਉਹਨੇ ਮੈਨੂੰ ਵੇਖ ਲੈਣਾ ਝਾੜੂ ਫੜੇ ਤਾਂ ਉਹਨੇ ਕਲੇਸ਼ ਪਾ ਦੇਣਾ, ਤੂੰ ਆ ਗਈ ਆ ਇੱਧਰ ਨੂੰ ਮੈਨੂੰ ਕਹਿਣ।
ਨਹੀਂ ਕਿਤੇ ਵੀ ਵੇਖਦੀ, ਮੈਂ ਤੁਹਾਨੂੰ ਝਾੜੂ ਲਿਆ ਕੇ ਦਿੰਨੀ ਆ, ਏਦਾਂ ਕਰੋ ਪਹਿਲਾਂ ਇਹੋ ਕਮਰੇ 'ਚ ਲਾ ਦਿਓ।
ਜਾ ਯਾਰ, ਕੀ ਯਾਰ ਰੋਜ਼ ਹੀ ਝਾੜੂ ਲਾ ਦੋ, ਝਾੜੂ ਲਾ ਦੋ। ਇਹ ਮੈਂ ਵਿਆਹ ਕਾਹਦਾ ਕਰਾਇਆ, ਮੈਂ ਤੇ ਫਸ ਹੀ ਗਿਆ ਵਾਂ। ਇਹਦੇ ਕੰਮ ਨਹੀਂ ਬਾਜ ਆਉਂਦੇ, ਬਾਹਰ ਵੀ ਕੰਮ ਕਰੋ, ਘਰ ਵੀ ਕਰੋ। ਇਹਨੇ ਤੇ ਮੈਨੂੰ ਨੌਕਰ ਹੀ ਸਮਝਿਆ ਵਾ।
ਇੱਥੇ ਸ਼ੀਸ਼ੇ ਅੱਗੇ ਖਲੋ ਤੇ ਪੋਜ਼ ਬਣਾਉਣ ਡਿਓ, ਜਿਹੜਾ ਕੰਮ ਕਰਨ ਵਾਲਾ ਨਾ ਉਹ ਕਰੋ ਫਟਾਫਟ, ਝਾੜੂ ਫੜੋ, ਮਾਸੀ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਲਾ ਦਿਓ।
ਲਿਆ ਯਾਰ, ਤੇਰਾ ਵੀ ਪੰਗਾ ਹੀ ਆ।
ਆਜੋ ਆਜੋ ਛੇਤੀ, ਮਾਸੀ ਉੱਠ ਗਈ ਜੇ, ਆਵਾਜ਼ ਮਾਰਨ ਡਈ ਜੇ।
ਚੱਲ ਯਾਰ, ਵੇਲਾ ਤੈਨੂੰ ਕਿਹਾ ਸੀ ਨਾ ਮਾਸੀ ਨੇ ਉੱਠ ਜਾਣਾ, ਉੱਠ ਗਈ ਨਾ, ਹੁਣ ਪੰਗਾ ਪੈ ਜਾਣਾ।
ਕਿਤੇ ਨਹੀਂ ਕੁਛ ਹੁੰਦਾ, ਆ ਲਓ ਫੜੋ ਝਾੜੂ, ਕਿਤੇ ਨਹੀਂ ਕੁਛ ਹੁੰਦਾ। ਮੈਂ ਅੰਦਰ ਜਾ ਕੇ ਮਾਸੀ ਨੂੰ ਵੇਖਦੀ ਆ, ਉਨੀ ਦੇਰ ਤੁਸੀਂ ਵਿਹੜੇ ਚ ਲਾ ਦਿਓ।
ਉਹ ਤੇ ਅੱਜ ਤੂੰ ਲਾ ਦਿੰਦੀ, ਤੇਰਾ ਕਿਹੜਾ ਗੁੱਟ ਉਤਰਿਆ ਵਾ। ਚੱਲ ਭਰਾ, ਜਿਹੜੀ ਡਿਊਟੀ ਆ ਉਹ ਤਾਂ ਕਰਨੀ ਪੈਣੀ। ਮੈਂ ਤਾਂ ਫਸ ਹੀ ਗਿਆ ਵਿਆਹ ਕਰਾ ਕੇ, ਨਾ ਕਰਾਉਂਦਾ ਤੇ ਨਾ ਝਾੜੂ ਮੇਰੇ ਹੱਥਾਂ ਤੇ। ਆਪ ਰਾਣੀ ਬਣੀ ਫਿਰਦੀ ਆ, ਚੰਗੇ ਭਲੇ ਬੰਦੇ ਨੂੰ ਕੰਮ ਲਾਇਆ ਵਾ।
ਹਾਂਜੀ ਮਾਸੀ ਜੀ, ਆਵਾਜ਼ਾਂ ਮਾਰਨ ਡੇ ਸੀ।
ਸੰਜੂ ਕਿੱਥੇ ਆ?
ਸੰਜੂ ਪਤਾ ਨਹੀਂ ਫੋਨ ਲੈ ਕੇ ਨਿਕਲੇ ਸੀ ਬਾਹਰ ਨੂੰ, ਮੈਨੂੰ ਲੱਗਦਾ ਸ਼ਾਇਦ ਕੋਠੇ ਚਲੇ ਗਏ ਨੇ। ਕੋਈ ਨਹੀਂ, ਬੈਠੋ ਤੁਸੀਂ ਤੇ ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਣੀ ਆ।
ਚੱਲ ਤੂੰ ਬਣਾ ਚਾਹ, ਮੈਂ ਸੰਜੂ ਨੂੰ ਵੇਖਦੀ ਆ।
ਕੋਈ ਗੱਲ ਨਹੀਂ, ਆ ਹੀ ਜਾਣਾ ਸੰਜੂ ਨੇ, ਬੈਠੋ ਤੁਸੀਂ।
ਨਹੀਂ ਨਹੀਂ, ਮੈਂ ਵੇਖਦੀ ਆ।
ਚਲੋ ਠੀਕ ਆ। ਅੰਦਰ ਚਲ ਜਾਓ, ਚਲ ਜਾਓ ਛੇਤੀ, ਮਾਸੀ ਆ ਗਈ ਜੇ। ਮੇਰੀ ਗੱਲ ਸੁਣੋ, ਅੰਦਰ ਜਾ ਕੇ ਨਾ ਝਾੜੂ ਲਾ ਦਿਓ, ਏਦਾਂ ਹੀ ਨਾ ਖਲੋਤੇ ਰਹੋ।
ਠੀਕ ਆ ਯਾਰ,
ਸੰਜੂ,
ਭਾਜੋ ਭਾਜੋ ਛੇਤੀ, ਮਾਸੀ ਆ ਗਈ ਜੇ।
ਸੰਜੂ, ਸੰਜੂ ਕਿੱਥੇ ਆ?
ਪਤਾ ਨਹੀਂ ਸੰਜੂ ਕਿੱਥੇ ਗਏ ਨੇ।
ਸਿੰਮੀ, ਆ ਦਰਵਾਜ਼ਾ ਪਿੱਛੇ ਨੂੰ ਕਿਉਂ ਨਹੀਂ ਜਾਂਦਾ?
ਮਾਸੀ ਜੀ, ਇਹ ਨਾ ਥੱਲਿਓਂ ਖਰਾਬ ਜੇ ਥੋੜਾ ਜਿਹਾ ਤੇ ਅੜਦਾ, ਕੋਈ ਗੱਲ ਨਹੀਂ, ਤੁਸੀਂ ਬਹਿ ਜਾਓ ਜਾ ਕੇ।
ਅੱਛਾ, ਇਹ ਲਿਆ ਕੇ ਨਾ ਸੰਜੂ ਨੂੰ ਕਹਿ ਮਿਸਤਰੀ ਤੇ ਠੀਕ ਕਰਵਾ।
ਆਹੋ ਠੀਕ ਆ।
ਸ਼ੁਕਰ ਆ ਪਰਮਾਤਮਾ ਦਾ ਮਾਸੀ ਨੇ ਨਹੀਂ ਵੇਖਿਆ। ਜੇ ਵੇਖ ਲੈਂਦੀ ਨਾ, ਇਹਨੇ ਮੇਰਾ ਜਲੂਸ ਕੱਢ ਦੇਣਾ ਰਿਸ਼ਤੇਦਾਰਾਂ 'ਚ, ਤੇ ਜਿਹੜੀ ਮੇਰੀ ਬੇਇੱਜ਼ਤੀ ਕਰਨੀ ਉਹ ਅੱਡ ਕਰਨੀ। ਹੁਣ ਮੈਂ ਮਿੰਟੋ ਮਿੰਟ ਨਾ ਇਹਨੂੰ ਛੱਡਣ ਤੇ ਤਿਆਰ ਹੋ ਜਾ।
ਸਿੰਮੀ, ਉਹ ਸਟੋਰ ਵਿੱਚ ਕੱਪੜੇ ਜਿਹੜੇ ਪਏ ਉਹ ਸਾਰੇ ਧੋਣ ਵਾਲੇ ਪਏ ਆ, ਕਿੱਦਾਂ ਢੇਰ ਲੱਗਾ ਆ।
ਉਹ ਮਾਸੀ ਜੀ, ਜਿੱਦਣ ਸੰਜੂ ਨੂੰ ਛੁੱਟੀ ਹੁੰਦੀ ਹੈ ਨਾ, ਫਿਰ ਉਦੋਂ ਆਪਾਂ ਇੱਕੋ ਵਾਰੀ ਇਕੱਠੇ ਸਾਰੇ ਹੀ ਧੋ ਲੈਨੇ ਆ।
ਅੱਛਾ, ਸੰਜੂ ਕੱਪੜੇ ਧੋਂਦਾ ਆ?
ਨਹੀਂ ਨਹੀਂ, ਉਹ ਤੇ ਨਹੀਂ ਧੋਂਦੇ, ਵੀ ਰਲ ਮਿਲ ਕੇ ਨਾਲ ਕੰਮ ਕਰ ਲਈਦਾ।
ਅੱਛਾ, ਉਦਣ ਬੈਂਗਣਾ ਨੂੰ ਵੀ ਤੜਕਾ ਸੰਜੂ ਨੇ ਲਾਇਆ ਸੀ ਨਾ?
ਨਹੀਂ ਨਹੀਂ, ਤੇ ਕੋਈ ਗੱਲ ਨਹੀਂ ਮਾਸੀ ਜੀ, ਜੇ ਬੈਂਗਣਾਂ ਨੂੰ ਤੜਕਾ ਉਹਨਾਂ ਨੇ ਲਾਇਆ ਸੀ ਤੇ ਰੋਟੀ ਤੇ ਮੈਂ ਹੀ ਲਾਈ ਸੀ ਨਾ।
ਤੇ ਇੱਥੇ ਫੋਨ ਚਲਾਉਂਦੀ ਰਹਿਨੀ ਆ, ਵੇਖ ਉਤੋਂ ਟਾਈਮ ਬਾਰਾਂ ਵੱਜ ਗਏ ਆ। ਤੇ ਉੱਠ ਕੱਪੜੇ ਧੋ ਲਿਆ ਕਰ, ਹਾਂ ਕੰਮ ਕਰ ਲਿਆ ਕਰ।
ਕੋਈ ਗੱਲ ਨਹੀਂ, ਕਰ ਲਾਂਗੀ ਮੈਂ।
ਉੱਠ, ਕੋਠੇ ਤੇ ਵੇਖ ਕਿੱਦਾਂ ਖਲਾਰਾ ਪਿਆ ਆ, ਝਾੜੂ ਫੜ ਤੇ ਆ ਸਫਾਈ ਕਰ ਉੱਥੇ।
ਕੋਈ ਨਹੀਂ, ਕਰ ਲਾਂਗੀ।
ਚੱਲ ਚੱਲ ਆ ਹੁਣੇ ਹੀ, ਉੱਠ ਝਾੜੂ ਫੜ ਆ ਮੇਰੇ ਮਗਰ, ਆ ਜਾ ਆ ਜਾ।
ਬੈਠੇ ਜੀ?
ਤੁਸੀਂ ਬਹਿਓ ਤੇ ਮੈਂ ਪਾਣੀ ਲਿਆਉਣੀ ਆ।
ਨਹੀਂ ਨਹੀਂ, ਬਹਿ ਜਾ ਬਹਿ ਜਾ, ਪਾਣੀ ਮੈਂ ਪੀ ਕੇ ਆਇਆ ਬਾਹਰੋਂ।
ਸੰਜੂ, ਮੈਨੂੰ ਨਾ ਕੋਈ ਜ਼ਰੂਰੀ ਕੰਮ ਆ ਗਿਆ ਆ ਤੇ ਮੈਨੂੰ ਤੂੰ ਛੱਡ ਆ, ਹਾਂ ਟਾਈਮ ਤੇ ਹੈਗਾ ਹੀ ਅਜੇ।
ਓਹੋ ਮਾਸੀ ਜੀ, ਰਹਿ ਲਓ ਦੋ ਚਾਰ ਦਿਨ, ਮਸਾਂ ਹੀ ਤੇ ਤੁਸੀਂ ਆਏ ਜੇ ਕਿਤੇ।
ਓਹੋ, ਕੀ ਪਤਾ ਮਾਸੀ ਨੂੰ ਕੋਈ ਜ਼ਰੂਰੀ ਕੰਮ ਹੋਵੇ, ਤੁਸੀਂ ਛੱਡ ਆਓ ਹਾਂ, ਹਜੇ ਕਿੰਨਾ ਟਾਈਮ ਪਿਆ, ਤੁਸੀਂ ਐਵੇਂ ਮਨਾ ਕਰੀ ਜਾਣ ਡਏ ਹੋ।
ਉਹ ਕੋਈ ਗੱਲ ਨਹੀਂ ਮਾਸੀ, ਜਿਹੜਾ ਤੈਨੂੰ ਜ਼ਰੂਰੀ ਕੰਮ ਆ ਨਾ, ਦੋ ਦਿਨ ਹਟ ਕੇ ਕਰ ਲਈ, ਮੈਂ ਤੈਨੂੰ ਆਪੇ ਪਿੰਡ ਛੱਡ ਆਵਾਂਗਾ। ਹੈਂ,
ਚੱਲ ਠੀਕ ਆ ਫਿਰ।
ਰਹੋ ਦੋ ਚਾਰ ਦਿਨ ਆਰਾਮ ਨਾਲ, ਆਪਣੇ ਘਰ ਬੈਠੇ ਤੁਸੀਂ, ਕਿਹੜਾ ਕਿਤੇ ਬਾਹਰ ਬੈਠੇ ਜੇ।
ਸੰਜੂ, ਉਰੇ ਆਇਓ, ਮੇਰੀ ਗੱਲ ਸੁਣਿਓ।
ਬੈਠੋ ਮਾਸੀ, ਮੈਂ ਇੱਕ ਮਿੰਟ ਦੀ ਗੱਲ ਸੁਣਾ ਵਾਂ ਜਰਾ। ਕੀ ਗੱਲ ਸੱਦ ਕੇ ਲਿਆਈ ਅੰਦਰੋਂ ਤੂੰ?
ਸੰਜੂ, ਮੇਰੀ ਗੱਲ ਸੁਣੋ।
ਹਾਂ,
ਆ ਤੁਸੀਂ ਮਾਸੀ ਨੂੰ ਛੱਡ ਆਓ ਹਾਂ, ਮੈਂ ਸੱਚੀ ਬੜੀ ਤੰਗ ਆਈ ਆ ਮਾਸੀ ਕੋਲੋਂ।
ਮੇਰੀ ਇੱਕ ਗੱਲ ਸੁਣ ਲੈ, ਮੈਂ ਮਾਸੀ ਨੂੰ ਤਾਂ ਛੱਡ ਆਉਣਾ, ਪਰ ਮੇਰੀ ਇੱਕ ਸ਼ਰਤ ਹੀ ਉਹ ਫਿਰ।
ਕਿਹੜੀ?
ਮੈਂ ਘਰ ਦਾ ਇੱਕ ਵੀ ਕੰਮ ਨਹੀਂ ਕਰਨਾ ਜਿੰਨੇ ਕੰਮ ਤੂੰ ਕਰਨੇ, ਫਿਰ ਮੈਂ ਛੱਡਣ ਜਾਣਾ ਉਹਨੂੰ।
ਕੋਈ ਨਹੀਂ, ਅੱਜ ਤੋਂ ਬਾਅਦ ਨਾ ਮੈਂ ਸਾਰੇ ਕੰਮ ਆਪੇ ਹੀ ਕਰ ਲਾ ਕਰਾਂਗੀ, ਪਰ ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਇਹ ਮਾਸੀ ਨੂੰ ਇੱਥੋਂ ਛੱਡ ਆਓ।
ਚੱਲ ਠੀਕ ਆ, ਮੈਂ ਇਹਨੂੰ ਕਹਿ ਦੇਣਾ ਜਾਣ ਵਾਸਤੇ, ਤੇ ਆਪਣੀ ਗੱਲ ਤੇ ਰਵੀਂ ਹੁਣ।
ਚਲੋ ਠੀਕ ਆ।
ਚਲੋ ਮਾਸੀ, ਤੁਸੀਂ ਕਹਿੰਦੇ ਸੀ ਨਾ ਮੈਨੂੰ ਛੱਡ ਆ, ਤੇ ਸ਼ਾਮ ਤੱਕ ਤੁਸੀਂ ਰੈਡੀ ਰਹੋ, ਮੈਂ ਤੁਹਾਨੂੰ ਪਿੰਡ ਛੱਡ ਆਉਣਾ।
ਨਹੀਂ ਹੁਣ ਕੀ ਹੋ ਗਿਆ, ਤੂੰ ਤੇ ਆਂਦਾ ਸੀ ਵੀ ਦੋ ਦਿਨ ਰਹਿ ਲਾ।
ਜਿਹੜੇ ਮਕਸਦ ਵਾਸਤੇ ਮਾਸੀ ਤੁਸੀਂ ਆਏ ਨਾ, ਸਾਡਾ ਉਹ ਮਕਸਦ ਪੂਰਾ ਹੋ ਗਿਆ ਹੁਣ।
ਮਕਸਦ? ਕਿਹੜਾ ਮਕਸਦ?
ਸਿੰਮੀ, ਮੈਨੂੰ ਸੰਜੂ ਨੇ ਫੋਨ ਕਰਕੇ ਇੱਥੇ ਸੱਦਿਆ ਸੀ।
ਸਿਮੀ ਦੇ ਅੰਦਰ ਫੋਨ ਤੇ ਲੱਗੀ ਆ। ਕੋਈ ਨਹੀਂ, ਮੈਂ ਮਾਸੀ ਨੂੰ ਕਰਕੇ ਨਾ ਫੋਨ ਦੀਆਂ ਕਰਤੂਤਾਂ ਦੱਸਣਾ ਵੀ ਕੀ ਕਰਨ ਡਈ ਮੇਰੇ ਨਾਲ। ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਸੰਜੂ, ਕੀ ਹਾਲ ਆ?
ਹਾਲ ਮਾਸੀ ਤੁਹਾਨੂੰ ਕੀ ਦੱਸਾਂ, ਕੁਛ ਨਾ ਪੁੱਛੋ।
ਕਿਉਂ, ਕੀ ਹੋਇਆ?
ਅੱਜ ਜਦੋਂ ਦਾ ਵਿਆਹ ਹੋਇਆ ਨਾ ਮਾਸੀ ਜੀ, ਚੌਵੀ ਘੰਟੇ ਫੋਨ ਤੇ ਲੱਗੀ ਰਹਿੰਦੀ ਆ ਅੰਦਰ। ਘਰ ਦਾ ਕੰਮ ਮੈਂ ਕਰਾਂ, ਪਹਿਲੇ ਜਦੋਂ ਕੰਮ ਤੇ ਮੈਂ ਜਾਣਾ ਵਾ, ਘਰ ਝਾੜੂ ਕੂੜਾ ਕਰਕੇ ਜਾਵਾਂ, ਆ ਕੇ ਪਸਰੀ ਰਹਿੰਦੀ ਆ, ਆ ਕੇ ਮੈਂ ਸਬਜ਼ੀਆਂ ਧਰਾਂ ਕੰਮ ਕਰਕੇ ਤੇ ਫਿਰ ਦੋ ਫੁਲਕੇ ਮਿਲਦੇ ਜੇ ਇੱਥੇ, ਉਹ ਵੀ ਆਪ ਲਾਉਣੇ ਪੈਂਦੇ ਜੇ।
ਅੱਛਾ।
ਹਾਂਜੀ, ਤੇ ਇਹਨੇ ਇੰਨਾ ਨੱਕ 'ਚ ਦਮ ਕੀਤਾ ਜੇ ਮਾਸੀ ਜੀ ਮੇਰੇ।
ਚੱਲ ਕੋਈ ਨਹੀਂ ਸੰਜੂ, ਤੂੰ ਫਿਕਰ ਨਾ ਕਰ, ਮੈਂ ਆਉਣੀ ਆ।
ਆਓ ਕਿਸੇ ਦਿਨ ਮਾਸੀ ਜੀ ਤੇ ਇਹਦੀ ਥੋੜੀ ਭੂਤ ਸਵਾਰੋ, ਇਹਨੂੰ ਥੋੜੀ ਅਕਲ ਉਕਲ ਆਵੇ। ਇਹਨੂੰ ਨਹੀਂ ਪਤਾ ਵੀ ਦੱਸ ਕਿੱਦਾਂ ਘਰਾਂ 'ਚ ਰਹੀਦਾ ਵਾ, ਮੈਂ ਹੀ ਕੰਮ ਕਰੀ ਜਾਣੇ ਆ।
ਕੋਈ ਨਹੀਂ ਕੋਈ ਨਹੀਂ, ਤੂੰ ਫਿਕਰ ਨਾ ਕਰ, ਇਹਨੂੰ ਮੈਂ ਚੰਗੀ ਤਰ੍ਹਾਂ ਸੁਧਾਰਾਂਗੀ।
ਆ ਜਿਓ ਫਿਰ ਹੈਂ ਅੱਜ ਹੀ ਤੁਸੀਂ। ਤੇ ਪਤਾ ਕੀ ਚੱਕਰ ਆ, ਹੁਣ ਵੀ ਮੇਰੇ ਹਿਸਾਬ ਨਾਲ ਅੰਦਰ ਵੇਖਣ ਡਈ ਆ ਵੀ ਪਤਾ ਨਹੀਂ ਕਿੱਥੇ ਚਲ ਗਿਆ ਵਾ, ਤੇ ਮੈਂ ਫੋਨ ਕੱਟ ਕੇ ਤੇ ਮੈਂ ਜਾਵਾਂ ਅੰਦਰ। ਹੁਣ ਵੀ ਮੈਂ ਤੜਕਾ ਲਾਉਣਾ ਜੇ ਹਲੇ ਅੰਦਰ ਜਾ ਕੇ, ਤੇ ਫਿਰ ਮੈਂ ਜਾਣਾ ਜੇ ਕੰਮ ਤੇ।
ਚੱਲ ਠੀਕ ਆ। ਚੰਗਾ ਚੰਗਾ, ਮੈਂ ਅੱਜ ਹੀ ਆਉਣੀ ਆ।
ਚਲੋ ਠੀਕ ਆ ਮਾਸੀ ਜੀ, ਓਕੇ।
ਚੰਗਾ।
ਸੰਜੂ, ਮਾਸੀ ਨੂੰ ਤੁਸੀਂ ਫੋਨ ਕਰਕੇ ਸੱਦਿਆ, ਤੁਸੀਂ ਮੈਨੂੰ ਦੱਸਿਆ ਹੀ ਨਹੀਂ।
ਹਾਂ ਸਿੰਮੀ, ਸੰਜੂ ਨੇ ਮੈਨੂੰ ਫੋਨ ਕਰਕੇ ਸੱਦਿਆ ਵੀ ਮਾਸੀ ਜੀ ਘਰ ਦਾ ਮਾਹੌਲ ਬੜਾ ਖਰਾਬ ਹੋਇਆ, ਤੇ ਮੈਂ ਹੀ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ, ਮੈਂ ਆ ਕੇ ਆਪੇ ਵੇਖਦੀ ਆ ਹਿਸਾਬ ਕਿਤਾਬ। ਸਿੰਮੀ ਵੇਖ, ਜਨਾਨੀਆਂ ਦੇ ਕੰਮ ਜਨਾਨੀਆਂ ਨੂੰ ਸੋਭਦੇ ਆ ਤੇ ਬੰਦਿਆਂ ਦੇ ਕੰਮ ਬੰਦਿਆਂ ਨੂੰ ਸੋਭਦੇ ਆ। ਉਹ ਸਾਰਾ ਬਾਹਰ ਦਾ ਕੰਮ ਕਰਦਾ ਨਾ, ਤੈਨੂੰ ਕਿਸੇ ਖਰਚੇ ਤੋਂ ਤੰਗ ਰਹਿਣ ਦਿੰਦਾ? ਵਿਆਹ ਆਵੇ, ਸ਼ਾਦੀ ਆਵੇ, ਤੈਨੂੰ ਤਾਂ ਨਹੀਂ ਕਿਸੇ ਖਰਚੇ ਤੋਂ ਰਹਿਣ ਦਿੰਦਾ। ਪੈਸੇ ਧੇਲੇ ਦੀ ਕਿਤੇ ਤੈਨੂੰ ਲੋੜ ਪੈ ਜੇ, ਤੈਨੂੰ ਤਾਂ ਨਹੀਂ ਉਹ ਆਂਦਾ ਵੀ ਪੂਰੇ ਕਰ ਹੁਣ।
ਹਾਂਜੀ ਮਾਸੀ ਜੀ, ਇਹ ਤੇ ਗੱਲ ਤੁਹਾਡੀ ਸਹੀ ਹੈ।
ਜਨਾਨੀ ਦਾ ਕੰਮ ਬਣਦਾ ਵੀ ਘਰ ਦੇ ਕੰਮ ਸਾਰੇ ਕਰਨ, ਤੇ ਬੰਦਾ ਜਦੋਂ ਬਾਹਰ ਕਮਾਈ ਕਰਨ ਡਿਆ ਆ, ਜੇ ਉਹ ਘਰ ਆਵੇ ਥੱਕਿਆ ਹਾਰਾ, ਤੇ ਪਾਣੀ ਵੀ ਉਹ ਆਪ ਹੀ ਫੜ ਕੇ ਵਿਚਾਰਾ ਪੀਂਦਾ ਆ, ਤੂੰ ਤੇ ਉਹਨੂੰ ਕਦੀ ਪਾਣੀ ਤੱਕ ਨਹੀਂ ਦਿੱਤਾ, ਤੇ ਤੇਰਾ ਕਾਹਦਾ ਸੁੱਖ ਆ ਦੱਸ?
ਨਹੀਂ ਨਹੀਂ ਮਾਸੀ ਜੀ, ਅੱਜ ਤੋਂ ਬਾਅਦ ਤੁਹਾਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ। ਘਰ ਦੇ ਸਾਰੇ ਕੰਮ ਮੈਂ ਹੀ ਕਰਾਂਗੀ।
ਚੱਲ ਸੰਜੂ ਫਿਰ ਮੈਨੂੰ ਛੱਡ ਆ।
ਨਹੀਂ ਨਹੀਂ ਮਾਸੀ ਜੀ, ਤੁਸੀਂ ਅੱਜ ਦੀ ਰਾਤ ਰੁਕ ਜਾਓ, ਹੁਣ ਨਾ ਤੁਹਾਨੂੰ ਮੈਂ ਭਰਵੇਂ ਕਰੇਲੇ ਬਣਾ ਕੇ ਖਵਾਉਣੀ ਆ। ਸੰਜੂ, ਤੁਸੀਂ ਨਾ ਹੁਣ ਮਾਸੀ ਨੂੰ ਸਵੇਰੇ ਛੱਡ ਆਇਓ।
ਚਲੋ ਠੀਕ ਆ ਮਾਸੀ ਜੀ, ਅੱਜ ਦੀ ਰਾਤ ਰਹੋ, ਨਾਲੇ ਗੱਪਾਂ ਛਾਪਾਂ ਮਾਰਾਂਗੇ, ਨਾਲੇ ਵੇਖਨੇ ਕਿੱਦਾਂ ਦੇ ਬਣਾਉਂਦੀ ਹੈ।